ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਸ਼ਰਾਬ ਪੀਣ ਦਾ ਆਦੀ ਸੀ, ਸ਼ਰਾਬ ਪੀਣ ਦਾ ਆਦੀ ਸੀ ਪਤਨੀ ਬਾਰ-ਬਾਰ ਪਤੀ ਨੂੰ ਸ਼ਰਾਬ ਪੀਣ ਤੋਂ ਰੋਕਿਆ ਕਰਦੀ ਸੀ, ਪਰ ਪਤੀ ਸ਼ਰਾਬ ਛੱਡਣ ਦੀ ਬਜਾਏ ਆਪਣੀ ਪਤਨੀ ਦੀ ਮਾਰਕੁੱਟ ਕਰਿਆ ਕਰਦਾ ਸੀ। ਆਖਰ ਉਹੀ ਹੋਇਆ ਜੋ ਨਹੀਂ ਹੋਣਾ ਚਾਹੀਦਾ ਸੀਗਾ। ਪਤੀ ਨੇ ਆਪਣੀ ਪਤਨੀ ਦੀ ਗਲਾ ਘੋਟ ਕੇ ਹੱਤਿਆ ਕਰ ਦਿੱਤੀ। ਗਲਾ ਘੋਟ ਕੇ ਹੱਤਿਆ ਕਰਨ ਤੋਂ ਬਾਅਦ ਉਹ ਫਰਾਰ ਹੋ ਗਿਆ। ਪੁਲਿਸ ਨੇ ਆਰੋਪੀ ਦੇ ਖਿਲਾਫ ਹੱਤਿਆ ਦਾ ਮਾਮਲਾ ਦਰਜ ਕਰ ਲਿਆ। ਹੱਤਿਆ ਦਾ ਮਾਮਲਾ ਦਰਜ ਕਰਨ ਤੋਂ ਬਾਅਦ ਆਰੋਪੀ ਦੀ ਤਲਾਸ਼ ਸ਼ੁਰੂ ਕਰ ਦਿੱਤੀ। ਦੱਸਿਆ ਜਾਂਦਾ ਹੈ ਕਿ ਆਰੋਪੀ ਮਹੀਵਾਲ ਦੀ ਸ਼ਾਦੀ ਲਗਭਗ 13 ਸਾਲ ਪਹਿਲੇ ਪਿੰਕੀ ਨਾਮਕ ਮਹਿਲਾ ਨਾਲ ਹੋਈ ਸੀ। ਇਹ ਪਿਛੋਕੜ ਇਹਨਾਂ ਦਾ ਉੱਤਰ ਪ੍ਰਦੇਸ਼ ਬਦਾਯੂ ਜ਼ਿਲ੍ਹੇ ਦਾ ਰਹਿਣ ਵਾਲੇ ਨੇ। ਦੋਸਤੋ, ਮਹੀਪਾਲ ਅਕਸਰ ਦਾਰੂ ਪੀਣ ਦਾ ਆਦੀ ਸੀ ਤੇ ਪਹਿਲੇ ਇਹ ਪਟਿਆਲੇ ਰਿਹਾ ਕਰਦਾ ਸੀ। ਆਪਣੀ ਪਤਨੀ ਪਿੰਕੀ ਨਾਲ ਕੁੱਟਮਾਰ ਕਰਿਆ ਕਰਦੇ ਸੀ ਤੇ ਪਿੰਕੀ ਅਕਸਰ ਆਪਣੀ ਮਾਤਾ ਨੂੰ ਇਸ ਮਾਰਕੁੱਟ ਬਾਰੇ ਦੱਸਿਆ ਕਰਦੀ ਸੀ ਕਿ ਜਦੋਂ ਉਹ ਮਹੀਪਾਲ ਨੂੰ ਦਾਰੂ ਛੱਡਣ ਦੀ ਗੱਲ ਕਰਦੀ ਹੈ ਤਾਂ ਉਹ ਮਹੀਪਾਲ ਦਾਰੂ ਤਾਂ ਕੀ ਛੱਡਣ, ਉਹਨੇ ਕੀ ਛੱਡਣੀ ਸੀ, ਉਲਟਾ ਮਾਰਕੁੱਟ ਕਰਦਾ ਹੈ। ਮਹੀਪਾਲ ਦਿਹਾੜੀ ਵਗੈਰਾ ਦਾ ਕੰਮ ਕਰਦਾ ਸੀ। ਆਖਰ ਜਦੋਂ ਮਾਂ ਨੂੰ ਇਸ ਬਾਰੇ ਪਤਾ ਲੱਗਿਆ ਕਿ ਉਹ ਦਾਰੂ ਪੀਣ ਤੋਂ ਨਹੀਂ ਹਟ ਰਿਹਾ ਤੇ ਬਾਰ-ਬਾਰ ਮਾਰ ਕੁਟਾਈ ਕਰਦਾ ਹੈ, ਤਾਂ ਲਗਭਗ 5-6 ਮਹੀਨੇ ਪਹਿਲੇ ਪਿੰਕੀ ਆਪਣੀ ਮਾਤਾ ਦੇ ਘਰ ਦੇ ਨੇੜੇ ਰਹਿਣ ਆ ਗਈ, ਗੁਰੂ ਅੰਗਦ ਦੇਵ ਕਲੋਨੀ ਰਾਜਪੁਰਾ ਦੇ ਵਿੱਚ। ਦੋਸਤੋ, ਉਹ ਜਿਹੜੇ ਉਹਦੇ ਦੋ ਬੱਚੇ ਨੇ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਦੇ ਲਈ ਉਹ ਕਿਸੇ ਫੈਕਟਰੀ ਵਿੱਚ ਕੰਮ ਕਰਿਆ ਕਰਦੀ ਸੀ। ਦੱਸਿਆ ਜਾਂਦਾ ਹੈ ਕਿ ਬੀਤੇ ਦਿਨ ਜਦੋਂ ਸਾਰੇ ਕੰਮ ਤੇ ਗਏ ਹੋਏ ਸਨ, ਉਹਦੀ ਮਾਤਾ, ਪਿੰਕੀ ਦੀ ਮਾਤਾ ਵੀ ਆਪਣੇ ਕੰਮ ਤੇ ਗਈ ਹੋਈ ਸੀ। ਇਸ ਦੌਰਾਨ ਆਰੋਪੀ ਮਹੀਪਾਲ ਘਰ ਆਇਆ। ਪਿੰਕੀ ਨੂੰ ਜਦੋਂ ਉਹਨੇ ਇਕੱਲਾ ਦੇਖਿਆ ਤਾਂ ਉਹਦੀ ਗਲਾ ਘੁੱਟ ਕੇ ਹੱਤਿਆ ਕਰਨ ਤੋਂ ਬਾਅਦ ਉਹ ਕਮਰਾ ਬੰਦ ਕਰਕੇ ਉੱਥੋਂ ਚਲਾ ਗਿਆ। ਜਦੋਂ ਉਹਦੀ ਮਾਤਾ ਨੇ ਜਾਂ ਉਹਦੇ ਜਿਹੜੇ ਬੱਚੇ ਨੇ, ਬੱਚੀਆਂ ਨੇ, ਉਹਨਾਂ ਨੇ ਜਦੋਂ ਦੇਖਿਆ ਕਿ ਪਿੰਕੀ ਦਿਖਾਈ ਨਹੀਂ ਦਿੱਤੀ ਤਾਂ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹਣ ਤੇ ਦੇਖਿਆ, ਅੰਦਰ ਦਾ ਦ੍ਰਿਸ਼ ਦੇਖਿਆ ਤਾਂ ਉਹਨਾਂ ਦੇ ਪੈਰਾਂ ਹੇਠ ਤੋਂ ਜ਼ਮੀਨ ਖਿਸਕ ਗਈ, ਕਿਉਂਕਿ ਪਿੰਕੀ ਦਾ ਗਲਾ ਘੁੱਟਿਆ ਹੋਇਆ ਸੀ। ਗਲਾ ਕਿਸੇ ਪਰਨੇ ਨਾਲ ਘੋਟ ਕੇ ਉਹ ਉੱਥੇ ਕਹਿ ਸਕਦੇ ਹਾਂ ਬੈੱਡ ਤੇ ਪਈ ਹੋਈ ਸੀ। ਪਰਿਵਾਰ ਵਾਲਿਆਂ ਨੇ ਦੇਖਿਆ ਕਿ ਸ਼ਾਇਦ ਕੁਝ ਇਹਦੇ ਜਿਹੜਾ ਇਹਨਾਂ ਨੂੰ ਜਲਦੀ ਤੋਂ ਜਲਦੀ ਹਸਪਤਾਲ ਲੈ ਜਾਇਆ ਜਾਵੇ। ਬਿਨਾਂ ਦੇਰੀ ਕੀਤੇ ਉਹ ਪਿੰਕੀ ਨੂੰ ਹਸਪਤਾਲ ਲੈ ਗਏ। ਹਸਪਤਾਲ ਜਦੋਂ ਡਾਕਟਰ ਨੇ ਚੈੱਕ ਕੀਤਾ ਤਾਂ ਡਾਕਟਰਾਂ ਨੇ ਪਿੰਕੀ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਦੋਸਤੋ, ਇਸ ਤਰ੍ਹਾਂ ਸ਼ਰਾਬੀ ਪਤੀ ਨੇ ਆਪਣੀ ਪਤਨੀ ਦੀ ਜਾਨ ਲੈ ਲਈ, ਬੇਕਸੂਰ ਪਤਨੀ ਦੀ ਜਾਨ ਲੈ ਲਈ। ਉਸ ਤੋਂ ਬਾਅਦ ਆਰੋਪੀ ਫਰਾਰ ਹੈ। ਪੁਲਿਸ ਨੇ ਮ੍ਰਿਤਕਾ ਦੀ ਮਾਤਾ ਦੀ ਸ਼ਿਕਾਇਤ ਤੇ ਆਰੋਪੀ ਪਤੀ ਮਹੀਪਾਲ ਦੇ ਖਿਲਾਫ ਕੇਸ ਦਰਜ ਕਰਨ ਤੋਂ ਬਾਅਦ ਉਹਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।